ਪਰਮ ਸਨਮਾਨ ਜੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਨ ਰਹੀ ਸਾ ਸੰਗ ਜੀਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਸਤ ਸੰਗੀਓ ਜਿਨੇ ਇੱਥੇ ਬੈਠੇ ਨੇ ਜਬ ਆਬਾ ਜੀ ਦੇ ਪਿਆਰ ਚ ਘਰਾਂ ਦੇ ਬੈਠ ਕੇ ਵੇਖ ਰਹੇ ਨੇ ਨਿਮਰਤਾ ਸਹਿਤ ਬੇਨਤੀ ਹੈ ਦੋਵੇਂ ਹੱਥ ਜੋੜ ਲਓ ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਵੇਲੇ ਔਰੰਗਜ਼ੇਬ ਨੇ ਇਫਤਖਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਥਾਪਿਆ ਨਾ ਨਾਲੇ ਖੁੱਲ੍ਹ ਦੇ ਦਿੱਤੀ ਜਿਵੇਂ ਵੀ ਹੋਵੇ ਜੋ ਕਸ਼ਮੀਰ ਦੇ ਪੰਡਤ ਨੇ ਬ੍ਰਾਹਮਣ ਨੇ ਇਹ ਵਿਦਵਾਨ ਨੇ ਇਹਨਾਂ ਨੂੰ ਇਸਲਾਮ ਧਰਮ ਵਿੱਚ ਲਿਆਉਣਾ ਹੈ ਜੇ ਪ੍ਰੇਮ ਦੇ ਨਾਲ ਮੰਨਦੇ ਨੇ ਪ੍ਰੇਮ ਦੇ ਨਾਲ ਲੈ ਕੇ ਆ ਨਹੀਂ ਤੇ ਜਬਰੀ ਇਹਨਾਂ ਨੂੰ ਇਸਲਾਮ ਧਰਮ ਜਿਨੇ ਆ ਕਿਉਂ ਜੇ ਕਸ਼ਮੀਰ ਦੇ ਪੰਡਤ ਇਸਲਾਮ ਧਰਮ ਵਿੱਚ ਆ ਜਾਣਗੇ ਨਾ ਇਹਨਾਂ ਵੱਲ ਵੇਖ ਕੇ ਹਿੰਦੁਸਤਾਨ ਦੇ ਹੋਰ ਕਿੰਨੇ ਹਿੰਦੂ ਮੁਸਲਮਾਨ ਬਣ ਜਾਣਗੇ ਉਹਨ ਕਸ਼ਮੀਰ ਦਾ ਜੋ ਸੂਬਾ ਹੈ ਗਵਰਨਰ ਹੈ ਉਹ ਪੰਡਤਾਂ ਦੇ ਬ੍ਰਾਹਮਣਾਂ ਤੇ ਰਾਜ ਕੇ ਜ਼ੁਲਮ ਕਰ ਰਿਹਾ ਹੈ ਸਤ ਸੰਗਿਓ ਫਿਰ ਸਾਰੇ ਪੰਡਤ ਬ੍ਰਾਹਮਣ ਜਦੋਂ ਇਕੱਠੇ ਹੋਏ ਇਹਨਾਂ ਨੇ ਇੱਕ ਮਤਾ ਬਕਾਇਆ ਗੁਰੂ ਨਾਨਕ ਦਾ ਘਰ ਸਾਂਝਾ ਘਰ ਹੈ ਗੁਰੂ ਨਾਨਕ ਦੇ ਘਰ ਕੋਈ ਵੀ ਜਾਵੇ ਉਹਦੀ ਬਾਹ ਫੜੀ ਜਾਂਦੀ ਹੈ ਅਸੀਂ ਆਪਣੀ ਫਰਿਆਦ ਗੁਰੂ ਨਾਨਕ ਜੀ ਦੇ ਘਰ ਕਰਦੇ ਆ ਜਾ ਕੇ ਇਹ ਇਕੱਠੇ ਹੋ ਕੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆਨੰਦਪੁਰ ਸਾਹਿ ਪਹੁੰਚਦੇ ਨੇ 25 ਮਈ 1675 ਨੂੰ ਇਹ ਆਨੰਦਪੁਰ ਸਾਹਿਬ ਪੰਡਿਤ ਕਿਰਪਾ RAM ਦੀ ਅਗਵਾਈ ਜੀ ਇਹ ਪੰਡਿਤ ਪਹੁੰਚਦੇ ਨੇ ਜਾ ਕੇ ਗੁਰ ਤੇਗ ਬਹਾਦਰ ਪਿਤਾ ਜੀ ਸ਼ਰਨ ਵਿੱਚ ਜਾ ਕੇ ਸਤਿਗੁਰੂ ਨਮਸਕਾਰ ਕਰਦੇ ਨੇ ਤਾਂ ਪੰਡਿਤ ਕਿਰਪਾ RAM ਅੱਗੇ ਹੈ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ हाथ जोड़ कहयो कृपा राम दत्त ब्राह्मण मटन राम सतगुरु मेरे परदादा जी पंडित ब्रह्मदत्त जिन्ना ते गुरु नानक पाशा ने कृपा ਕੀਤੀ ਸੀ ਉਹਨਾਂ ਨੂੰ ਸੱਚ ਦਾ ਰਾਹ ਵਿਖਾਇਆ ਸੀ ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਮਾਂ ਸਤ ਸੰਗਿਓ ਗੁਰੂ ਨਾਨਕ ਪਾਤਸ਼ਾਹ ਵੇਲੇ ਨਾ ਪੰਡਿਤ ਬ੍ਰਹਮਦਾਤ ਹੋਇਆ ਇਹ ਬੜਾ ਵੱਡਾ ਵਿਦਵਾਨ ਸੀ ਇਹਨੇ ਬੜੇ ਗ੍ਰੰਥ ਪੜੇ ਬੜੀਆਂ ਧਾਰਮਿਕ ਕਿਤਾਬਾਂ ਪੜੀਆਂ ਕਿਤਾਬਾਂ ਪੜ ਕੇ ਨਾ ਇਹ ਹੰਕਾਰੀ ਹੋ ਗਿਆ ਸੀ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਟਨ ਦੇ ਇਲਾਕੇ ਚ ਜਾਂਦੇ ਨੇ ਨਾ ਇਹ ਆਪਣੇ ਵੱਲੋਂ ਗੁਰਨਾਨਕ ਪਾਤਸ਼ਾਹ ਦਾ ਚਰਚਾ ਕਰਨ ਵਾਸਤੇ ਆਉਂਦਾ ਹੈ ਤੇ ਗੁਰਨਾਨਕ ਪਾਤਸ਼ਾਹ ਨੇ ਸ਼ਬਦ ਦਾ ਤੀਰ ਮਾਰਿਆ ਸੀ ਸ਼ਬਦ ਦਾ ਤੀਰ ਇਹਨੂੰ ਜਿਸ ਵੇਲੇ ਬਾਬੇ ਨੇ ਇਹਨੂੰ ਸ਼ਬਦ ਦਾ ਤੀਰ ਮਾਰਿਆ ਨਾ ਸਤਗੁਰ ਦੇ ਚਰਨਾਂ ਤੇ ਡਿੱਗ ਪਿਆ ਫਿਰ ਇਹ ਸਤਗੁਰ ਨੇ ਇਹਨਾਂ ਆਖਿਆ ਸੀ ਉਹ ਪੰਡਿਤ ਬ੍ਰਹਮਦਤ ਨਾਨਕ ਲਿਖੇ ਇੱਕ ਗੱਲ ਹੋਰ ਹਉਮੈ ਚਖਣਾ ਚਾਖ ਐਸਾ ਤੀਰ ਮਾਰਿਆ ਕਬੀਰ ਸਤਗੁਰੂ ਸੂਰਮੇ ਵਾਹਿਆ ਬਾਣ ਜੋ ਏਕ ਲਗਦੀ ਪੁਏ ਗਿਰ ਪੜਿਆ ਪੜਿਆ ਕਰੇਜੇ ਏਕ ਸਤਗੁਰੂ ਫੇਰ ਨੂੰ ਸਿੱਧੇ ਰਸਤੇ ਪਾਇਆ ਇਹ ਪੰਡਿਤ ਬ੍ਰਹਮਦਾਤਾ ਦਾ ਪੁੱਤਰ ਹੋਇਆ ਪੰਡਿਤ ਨਰਾਇਣ ਦਾਸ ਪੰਡਿਤ ਬ੍ਰਹਮਦਾਤਾ ਦਾ ਪੁੱਤਰ ਹੈ ਪੰਡਿਤ ਨਰਾਇਣ ਦਾਸ ਇਹਦਾ ਪੁੱਤਰ ਹੋਇਆ ਅਗੇ ਪੰਡਿਤ ਅਰੂਰਾਮ ਤੇ ਪੰਡਿਤ ਅਦੂਰਾਮ ਦਾ ਪੱਤਰ ਸੀ ਪੰਡਿਤ ਕਿਰਪਾ RAM ਅੰਦਰ ਗੁਰ ਤੇਗ ਬਹਾਦਰ ਨੇ ਸ਼ਰਨ ਵਿੱਚ ਪਹੁੰਚਦਾ ਹੈ ਹੱਥ ਜੁੜ ਕੇ ਕਹਿੰਦਾ ਹੈ ਹੇ ਗੁਰ ਤੇਗ ਬਹਾਦਰ ਪਿਤਾ ਜੀ ਤੁਹਾਡੇ ਪਿਤਾ ਜੀ ਬੜੇ ਉੱਪਰ ਉਪਕਾਰੀ ਸੰਤ ਗੁਰੂ ਹਰਗੋਬਿੰਦ ਸਾਹਿਬ ਜੀ ਜੋ ਮਜਰੂਮਾਂ ਦੀ ਰਾਖੀ ਵਾਸਤੇ ਅਣਖਾਂ ਦੀ ਖਾਤਰ ਜੂਝੇ ਰਹੇ ਨੇ ਸਤ ਗੁਰੂ ਅੱਜ ਸਾਡੀ ਅਣਖ ਰੁੱਲਦੀ ਪਈ ਹੈ ਪਿਤਾ ਜੀ ਕਿਰਪਾ ਕਰੋ ਸਾਡੀ ਬਾਹ ਫੜੋ ਦੁਖੀਏ ਵਿਪੜ ਚੱਲ ਕੇ ਆਏ ਪੁਰੀ ਆਨੰਦ ਬਾਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਧੰਨ ਗੁਰ ਤੇਗ ਬਹਾਦਰ ਜੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਹੋ ਜੋ ਬੜੇ ਪਰਉਪਕਾਰੀ ਸਨ ਮਜਲੂਮਾਂ ਦੀ ਗਰੀਬਾਂ ਦੀ ਰੱਖਿਆ ਕਰਦੇ ਸਨ ਅਣਖਾਂ ਦੀ ਖਾਤਰ ਜੂਝਦੇ ਰਹੇ ਮਹਾਰਾਜ ਜੀ ਕਿਰਪਾ ਕਰੋ ਸਾਡੀ ਅਣਖ ਰੁੱਲਦੀ ਪਈ ਹੈ ਸਾਡੀ ਇਲਾਜ ਰੱਖੋ ਸਾਡੀ ਬਾਹਂ ਪਰੋ ਜਦੋਂ ਭਾਗਾ ਵਾਲਿਓ ਪੰਡਿਤ ਕਿਰਪਾ ਰਾਮ ਨੇ ਹੱਥ ਜੋੜ ਕੇ ਬੇਨਤੀ ਕੀਤੀ ਤਾਂ ਜਦੋਂ ਅੱਖਾਂ 'ਚ ਅਥਰੂ ਨੇ ਤੇ ਗੁਰਤੇਗ ਬਹਾਦਰ ਜੀ ਅਜੇ ਗੱਲਬਾਤ ਕਰਦੇ ਪਏ ਨੇ ਇਹਨੇ ਨੂੰ ਬਰਨ ਨੌ ਕੋ ਸਾਲ دنیਵੀ ਉਮਰ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਾਮ ਹੈ ਗੋਬਿੰਦ ਰਾਏ ਧੰਨ ਗੁਰ ਗੋਬੇ ਸਿੰਘ ਮਹਾਰਾਜ ਜੀ ਪਿਤਾ ਗੁਰ ਤੇਗ ਬਹਾਦਰ ਜੀ ਦੀ ਗੋਦ ਵਿੱਚ ਆ ਕੇ ਬੈਠਦੇ ਨੇ ਆਖਣ ਲੱਗੇ ਪਿਤਾ ਜੀ ਇਹਨਾਂ ਦੀ ਅੱਖਾਂ ਜੱਥੂ ਕਿਉਂ ਨੇ ਪੁੱਤਰ ਇਹ ਔਰੰਗਜ਼ੇਬ ਵੱਲੋਂ ਸਤਾਏ ਹੋਏ ਲੋਕ ਨੇ ਦੁਖੀ ਨੇ ਪਿਤਾ ਜੀ ਇਹਨਾਂ ਦੀ ਬਾਹ ਫੜੋ ਫਿਰ ਇਹਨਾਂ ਦੀ ਸਿਹਤਾਂ ਕਰੋ ਪੁੱਤਰ ਇਹਨਾਂ ਦੀ ਬਾਹ ਫੜਨ ਵਾਸਤੇ ਨਾ ਸੀਸ ਦਾ ਬਲਦਾਨ ਦੇਣਾ ਪਵੇਗਾ ਪੁੱਤਰ ਕੋਈ ਪੂਰਾ ਹੋਵੇ ਕੋਈ ਮਹਾਤਮਾ ਮਹਾਪੁਰਖ ਹੋਵੇ ਉਹ ਆਪਣੇ ਸੀਸ ਦਾ ਬਲਦਾਨ ਦੇਵੇਗਾ ਤਾਂ ਫਿਰ ਕਿੰਨਾ ਦੀ ਧਰਮ ਦੀ ਰੱਖਿਆ ਹੋ ਸਕਦੀ ਹੈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਨੀਆਵੀ ਉਮਰ ਨਾਲੋਂ ਕੋਸਾਲ ਹੈ ਨਾਮ ਗੋਬਿੰਦ ਰਾਏ ਹੈ ਪਤਾ ਜੀ ਤੁਹਾਡੇ ਤੋਂ ਵੱਡਾ ਫਿਰ ਮਹਾਪੁਰਖ ਹੋ ਸਕਦਾ ਹੈ ਪੁੱਤਰ ਜੇ ਇਹਨਾਂ ਦੀ ਖਾਤਰ ਮੈਂ ਆਪਣੇ ਸੀਸ ਦਾ ਬਲਦਾਨ ਦੇ ਦਿੱਤਾ ਤਾਂ ਫਿਰ ਤੂੰ ਅਨਾਥ ਹੋ ਜਾਵੇਂਗਾ ਪਿਤਾ ਜੀ ਜੇ ਮੇਰੇ ਕੱਲਿਆਂ ਅਨਾਥ ਹੋਇਆ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ ਮੈਨੂੰ ਇਹ ਸੌਦਾ ਮਹਿੰਗਾ ਨਹੀਂ ਫਿਰਦਾ ਘਟਕੇ ਗੱਲ ਦੇ ਨਾਲ ਲਾ ਲਿਆ ਗੁਰਦੇਵਾਧਰ ਪਿਤਾ ਜੀ ਨੇ ਹੁਣ ਗੁਰਦੇਵਾਧਰ ਜੀ ਕਹਿੰਦੇ ਪੰਡਿਤ ਕਿਰਪਾ ਰਾਮ ਜੀ ਕੀ ਕਹਿੰਦੇ ਹੋ ਫਿਰ ਪੰਡਿਤ ਕਿਰਪਾ ਰਾਮ ਨੇ ਦੋਵੇਂ ਹੱਥ ਜੋੜ ਲਏ ਫਿਰ ਕਹਿੰਦਾ ਦੁਖੀਏ ਬਿਪਰ ਚੱਲ ਕੇ ਆਏ ਪੁਰੀ ਆਨੰਦ ਬਾਹੇ ਅਸਾ ਦੀ ਪਕੜੀਏ ਗੁਰੂ ਹਰਿਗੋਬਿੰਦ ਕੇ ਚੰਦ ਇੱਥੇ ਫਿਰ ਜੋ ਗੁਰ ਤੇਗ ਬਹਾਦਰ ਨੂੰ ਜਵਾਬ ਦਿੱਤਾ ਨਾ ਜਿਹੜਾ ਜਵਾਬ ਗੁਰ ਤੇਗ ਬਹਾਦਰ ਪਤਾਰੀ ਜੀ ਦਿੰਦਾ ਨਾ ਫਿਰ ਪੰਡਿਤ ਕਿਰਪਾ ਰਾਮ ਉਹ ਪੰਡਤਾਂ ਨੂੰ ਫਿਰ ਇੱਥੇ ਭਟ ਚਾਂਦ ਜੀ ਹੋਏ ਨੇ ਉਹਨਾਂ ਨੇ ਫਿਰ ਬੜਾ ਸੋਹਣਾ ਇੱਕ ਦੂਰਾ ਗੁੰਦਿਆ ਹੈ ਕੀ ਕਹਿੰਦੇ ਚਤ ਚਰਨ ਕਮਲ ਕਾ ਆਸਰਾ ਚਤ ਚਰਨ ਕਮਲ ਸੰਗ ਜੋੜੀਏ ਮੰਨ ਲੋ ਜੇ ਬੁਰੀ ਆਈਆਂ ਗੁਰ ਸ਼ਬਦੀ ਇਹ ਮਨਹੋਰੀ ਏ ਬਾਹਾਂ ਜਨਾ ਦੀ ਪਕੜੀਏ ਸਿਰ ਦੀ ਜੇ ਬਾਹਾਂ ਨਾ ਛੋੜੀਏ ਬੋਲੋ ਬਾਹਾਂ ਜਨਾ ਦੀ ਪਕੜੀਏ ਸਿਰ ਦੀ ਜੇ ਬਾਹ ਨਾ ਛੋਰੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋਰੀਏ ਗੁਰ ਤੇਗ ਬਹਾਦਰ ਜੀ ਆਖ ਲਗੇ ਪੰਡਿਤ ਕਿਰਪਾ ਰਾਮ ਜੀ ਜਾ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿਓ ਕਸ਼ਮੀਰ ਦੇ ਸੂਬੇ ਨੂੰ ਸੁਨੇਹਾ ਭੇਜ ਦਿਓ ਕਿ ਸਾਡੇ ਰਹਿਬਰ ਨੇ ਗੁਰ ਤੇਗ ਬਹਾਦਰ ਜੀ ਜੇ ਉਹ ਇਸਲਾਮ ਕਬੂਲ ਕਰ ਲੈਣਗੇ ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ ਪ੍ਰਥਮੇ ਗੁਰੂ ਕਰੋ ਮੁਸਲਮਾਨ ਮਗੜ ਹੋਵੇਗਾ ਸਗਲ ਜਹਾਨ ਕਸ਼ਮੀਰ ਦੇ ਸੂਬੇ ਨੂੰ ਸਨੈਅ ਭੇਜ ਦਿਓ ਸਾਡੇ ਰਹਿਬਰ ਨੇ ਸਾਡੇ ਆਗੂ ਨੇ ਗੁਰਤੇਗਵਾਦਰ ਜੀ ਜੇ ਉਹ ਇਸਲਾਮ ਕਬੂਲ ਕਰ ਲੈਣਗੇ ਅਸੀਂ ਸਾਰੇ ਹੀ ਇਸਲਾਮ ਕਬੂਲ ਕਰ ਲਵਾਂਗੇ ਵੇਖੋ ਪੰਡਤ ਕਿਰਪਾ ਆਰਾਮ ਨੇ ਕਿੱਡਾ ਵੱਡਾ ਭਰੋਸਾ ਕੀਤਾ ਕਸ਼ਮੀਰ ਗਿਆ ਜਾਂ ਤੇ ਸੂਬੇ ਨੂੰ ਸਨੈਅ ਭੇਜਦਾ ਔਰੰਗਜ਼ੇਬ ਨੂੰ ਸਨੈਅ ਭੇਜ ਦਿੱਤਾ ਇਦਨੇ ਗੁਰੂ ਤੇਗ ਬਹਾਦਰ ਜੀ ਸਾਰੀ ਸਲਾਹ ਕਰਕੇ ਆਨੰਦਪੁਰ ਸਾਹਿਬ ਤੁਰਦੇ ਨੇ ਤੁਰਦਿਆਂ ਤੁਰਦਿਆਂ ਸੰਗਤਾਂ ਨੂੰ ਸਿੱਟਾਰਦੇ ਆਂ ਦਾਰਦੇ ਆਂ ਸੰਗਤਾਂ ਦਾ ਭਲਾ ਕਰਦੇ ਆਂ ਕਰਦੇ ਆਂ ਪ੍ਰਚਾਰ ਕਰਦੇ ਆਂ ਕਰਦੇ ਆਂ ਆਗਰੇ ਪਹੁੰਚੇ ਨੇ ਗੁਰੂ ਤੇਗ ਬਹਾਦਰ ਪਿਤਾ ਜੀ ਆਗਰੇ ਫਿਰ 사ਧੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਗ੍ਰਿਫਤਾਰ ਨੂੰ ਦਿੱਲੀ ਲਿਆ ਜਾਂਦੇ ਨੇ ਇੱਥੇ ਵੀ 사ਧੂ ਨੂੰ ਕਈ ਤਰ੍ਹਾਂ ਦੀ ਤਸੀਹੇ ਦਿੱਤੇ ਗਏ ਨਾਲ 사ਧੂ ਨੂੰ ਤਿੰਨ ਸਿੱਖ ਨੇ ਗਲਮਕੋ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਕਾਜੀ ਆਉਂਦਾ ਹੈ ਗੁਰਤੇਗ ਬਾਧਰ ਪਿਤਾ ਜੀ ਦੇ ਕੋਲ ਫੇ ਗੁਰਤੇਗ ਬਾਧਰ ਜੀ ਤੁਹਾਡੇ ਲਈ ਮੈਂ ਤਿੰਨ ਸ਼ਰਤਾਂ ਲੈ ਕੇ ਆਇਆ ਜਾਂ ਤੁਸੀਂ ਕਲਮਾ ਇਹ ਕਲਾਮ ਪੜ੍ਹ ਲਓ ਪਹਿਲਾ ਕੱਕਾ ਜੀ ਤਿੰਨ ਕੱਕੇ ਲੈ ਕੇ ਆਇਆ ਸ਼ਰਤਾਂ ਦੇ ਵਿੱਚ ਜਾਂ ਤੇ ਕਲਮਾ ਇਹ ਕਲਾਮ ਪੜ੍ਹ ਲਓ ਜਾਂ ਕੋਈ ਕਰਾਮਾਤ ਵਿਖਾ ਦਿਓ ਤਾਂ ਜਾਂ ਫਿਰ ਕਤਲ ਹੋਣ ਲਈ ਤਿਆਰ ਹੋ ਜਾਵੂ ਉਸ ਵੇਲੇ ਗੁਰਤੇਗ ਬਾਦਰ ਜੀ ਆਖਣ ਲੱਗੇ ਜੇ ਅਸੀਂ ਤੇਰਾ ਪਹਿਲਾ ਕੱਕਾ ਕਾਜੀ ਪ੍ਰਵਾਨ ਕਰਦੇ ਆ ਤਾਂ ਸਾਡੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ ਜੇ ਕਲਮਾ-ਏ-ਕਲਾਮ ਪੜਦੇ ਆ ਜੇ ਦੂਜੇ ਕੱਕਾ ਕਾਜੀ ਤੇਰਾ ਪ੍ਰਵਾਨ ਕਰਦਾ ਵਾ ਤਾਂ ਸਾਡੇ ਧਰਮ ਦੀ ਆਤਮਾ ਮੌਤ ਹੁੰਦੀ ਆਤਮਕ ਮੌਤ ਇਹ ਕੋਈ ਕਰਾਮਾਤ ਵਿਖਾਈਏ ਤੇ ਕਾਜੀ ਮੈਨੂੰ ਤੇਰਾ ਤੀਸਰਾ ਕੱਕਾ ਪਰਵਾਨ ਹੈ ਇਹ ਕਾਜੀ ਮੈਨੂੰ ਤੇਰਾ ਤੀਸਰਾ ਕੱਕਾ ਪਰਵਾਨ ਹੈ ਉਹ ਤੇਰੇ ਲਈ ਤਾਂ ਕਤਲ ਹੈ ਪਰ ਮੇਰੀ ਉਮਤ ਲਈ ਉਹ ਸ਼ਹਾਦਤ ਹੋਵੇਗੀ ਜਿਸ ਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਭਗਵਾਲਿਓ ਫਿਰ ਗੁਰਤੇਗ ਬਹਾਦਰ ਜੀ ਦੇ ਸਾਹਮਣੇ ਸਤ ਗੁਰਦੇ ਸਿੱਖ ਨੇ ਭਾਈ ਮਤੀ ਦਾਸ ਜੀ ਉਹਨਾਂ ਨੂੰ ਆਖਿਆ ਤੁਸੀਂ ਇਸਲਾਮ ਕਬੂਲ ਕਰ ਲਓ ਤੇ ਭਾਈ ਮਤੀ ਦਾਸ ਜੀ ਅੱਖ ਲੱਗੇ ਮੈਂ ਗੁਰੂ ਦਾ ਸਿੱਖ ਹਾਂ ਸ਼ਹਾਦਤ ਦਾ ਜਾਨ ਪੀ ਜਾਵਾਂਗਾ ਪਰ ਇਸਲਾਮ ਕਬੂਲ ਨਹੀਂ ਕਰਾਂਗਾ ਆੜੇ ਨਾਲ ਚੀਟ ਕੇ ਭਾਈ ਮਤੀ ਦਾਜ ਨੂੰ ਸ਼ਹੀਦ ਕੀਤਾ ਗਿਆ ਸਾਡਾ ਇਤਿਹਾਸ ਕਹਿੰਦਾ ਜਿਸ ਨੇ ਆੜਾ ਚੱਲਣ ਲੱਗਾ ਨਾ ਜਲਾਦਾ ਪੁੱਛਿਆ ਕੋਈ ਅਕੀਲੀ ਇਸ਼ਾ ਹੋਵੇ ਕਿਤੇ ਗੁਰੂ ਵੱਲ ਮੁੱਕਰਦੇ ਹੋ ਗੁਰੂ ਵੱਲ ਮੁੱਕ ਕੀਤਾ ਜਪਜੀ ਸਾਹਿਬ ਬਾਣੀ ਸ਼ੁਰੂ ਕਰਤੀ ਨਾਲ ਸਰੀਰ ਦੇ ਦੋ 파ੜ ਹੋ ਗਏ ਅਕੀ